ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਇਹ ਇੱਕ ਜੈਕਟ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਤੇ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਵੀ ਅਸੀਂ ਕਟਾਂ ਵਾਲੀ ਪੱਟੀ ਬੁਣਾਂਗੇ ਨਾਲ ਹੀ। ਕਟਾਂ ਵਾਲੀ ਪੱਟੀ ਅਸੀਂ ਕੋਈ ਅਲੱਗ ਨਹੀਂ ਬੁਣਨੀ, ਅਸੀਂ ਨਾਲ ਦੀ ਨਾਲ ਹੀ ਕਟਾਂ ਦੀ ਵਾਲੀ ਪੱਟੀ ਬਣਾਵਾਂਗੇ। ਉਹ ਕਿੱਦਾਂ ਬਣਾਵਾਂਗੇ, ਅੱਜ ਦੀ ਵੀਡੀਓ 'ਚ ਸਿਰਫ ਇਹੀ ਹੈ। ਕਟਾਂ ਵਾਲੀ ਪੱਟੀ ਬਣਾਉਣੀ ਹੈ, ਪਰ ਬਣਾਉਣੀ ਅਸੀਂ ਨਾਲ ਨਾਲ ਆ, ਕੋਈ ਅਲੱਗ ਬੁਣ ਕੇ ਨਹੀਂ ਲਾ ਰਹੇ। ਤੇ ਇਸ ਇੱਕ ਤਾਂ ਸੌਖੀ ਬਣ ਜੂਗੀ, ਇੱਕ ਬਿਗਨਰਸ ਇਹਨੂੰ ਆਰਾਮ ਨਾਲ ਬਣਾ ਸਕਦੇ। ਤੇ ਇਹ ਵਾਲਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਫਿਰ ਇਹਦੇ ਲਈ ਅਸੀਂ ਕੀ ਕਰਨਾ, ਪੱਟੀ ਲਈ ਅਸੀਂ ਰੱਖ ਲੈਣਾ ਚਾਰ ਕੁੰਡੇ, ਕਿਉਂਕਿ ਅਸੀਂ ਕਟਾਂ ਵਾਲੀ ਪੱਟੀ ਬਣਾ ਰਹੇ ਤੇ ਪੱਟੀ ਲਈ ਚਾਰ ਕੁੰਡੇ ਰੱਖ ਲੈਣੇ ਆ। ਇਹ ਪਹਿਲੀ ਸਿਲਾਈ ਇਸ 'ਚ ਅਸੀਂ ਸਿਰਫ ਕੁੰਡੇ ਸੈੱਟ ਕਰਾਂਗੇ ਤੇ ਪੱਟੀ ਮੈਂ ਇਸ ਸਾਈਡ ਤੇ ਤੁਹਾਨੂੰ ਸ਼ੁਰੂ ਕਰਕੇ ਦੱਸ ਰਹੀ ਹਾਂ। ਠੀਕ ਹੈ ਜੀ, ਤੇ ਦੋਨੇ ਪੱਟੀਆਂ ਫਿਰ ਆਰਾਮ ਨਾਲ ਤੁਸੀਂ ਇਦਾਂ ਹੀ ਬੁਣ ਸਕਦੇ ਹੋ। ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਠੀਕ ਹੈ, ਤੇ ਦੋ ਕੁੰਡੇ, ਪਹਿਲਾ ਕੁੰਡਾ ਐ stitch, ਇੱਕ ਕੁੰਡਾ ਸਿੱਧਾ, ਉਸ ਤੋਂ ਬਾਅਦ ਧਾਗਾ ਅੱਗੇ ਕਰਕੇ ਜਾਲੀ ਤੇ ਅਸੀਂ ਇੱਕ ਕੁੰਡਾ ਸਿੱਧਾ ਤੇ ਇੱਕ ਕੁੰਡਾ ਬਗੈਰ ਬੁਣਿਆ। ਇਹ ਜਿਹੜੇ ਸਾਡੇ ਚਾਰ ਕੁੰਡੇ ਆ, ਇਹ ਪੱਟੀ ਦੇ ਆ, ਜਿੱਥੇ ਕਿ ਅਸੀਂ ਪੱਟੀ ਬੁਣਨੀ ਆ ਕਟਾਂ ਵਾਲੀ। ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸ ਰਹੀ ਹਾਂ। ਸ਼ੁਰੂ 'ਚ ਅਸੀਂ ਚਾਰ ਕੁੰਡੇ ਪੱਟੀ ਦੇ ਰੱਖੇ, ਜਿਸ 'ਚੋਂ ਅਸੀਂ ਆ ਦੇਖੋ ਦੋ, ਪਹਿਲਾਂ ਇੱਕ ਕੁੰਡਾ ਐ stitch ਕੀਤਾ, ਇੱਕ ਕੁੰਡਾ ਸਿੱਧਾ, ਇੱਕ ਜਾਲੀ ਪਾਈ ਤੇ ਦੋ ਕੁੰਡੇ, ਇੱਕ ਕੁੰਡਾ ਫੇਰ ਸਿੱਧਾ ਤੇ ਇੱਕ ਫੇਰ ਬਗੈਰ ਬੁਣਿਆ। ਇਹ ਸਾਡੇ ਪੱਟੀ ਵਾਲੇ ਕੁੰਡੇ ਆ ਗਏ। ਤੇ ਅੱਗੋਂ ਤੁਹਾਡਾ ਜਿਹੜਾ ਵੀ ਪ੍ਰੋਜੈਕਟ ਜਿੱਦਾਂ ਵੀ ਚੱਲ ਰਿਹਾ, ਤੁਸੀਂ ਉੱਦਾਂ ਬੁਣ ਲੈਣਾ ਤੇ ਮੈਂ ਅੱਗੋਂ ਆਪਣਾ ਪ੍ਰੋਜੈਕਟ ਬੁਣ ਲੈਣੀ ਹੈ। ਬਾਰਡਰ ਜਿਹੜਾ ਵੀ ਬੁਣਨਾ, ਮੈਂ ਅੱਗੋਂ ਉਹ ਬੁਣ ਲੈਣੀ ਹੈ। ਠੀਕ ਹੈ ਜੀ, ਕਿਉਂਕਿ ਇਹ ਤੁਹਾਨੂੰ ਮੈਨੂੰ ਵੀਡੀਓ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਇੱਥੇ ਆਪਾਂ ਬਾਰਡਰ ਹੀ ਬਣਾਉਣਾ ਹੈ। ਉਲਟੀ ਸਿਲਾਈ ਦੇ ਵਿੱਚ ਪੱਟੀ ਦੇ ਸਾਰੇ ਹੀ ਕੁੰਡੇ ਅਸੀਂ ਪੁੱਠੇ ਬੁਣ ਲੈਣੇ। ਹੁਣ ਅਸੀਂ ਆ ਗਏ ਫੇਰ ਆਪਣੀ ਅਗਲੀ ਸਿੱਧੀ ਸਿਲਾਈ ਦੇ ਵਿੱਚ। ਫਿਰ ਦੇਖੋ, ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਇਸ ਤੋਂ ਅਗਲਾ ਕੁੰਡਾ ਅਸੀਂ ਸਿੱਧਾ ਬੁਣਾਂਗੇ। ਸਿੱਧਾ ਬੁਣਨ ਤੋਂ ਬਾਅਦ ਫਿਰ ਦੇਖੋ, ਆਹ ਵਾਲਾ ਜਿਹੜਾ ਕੁੰਡਾ, ਇਹਨੂੰ ਵੀ ਅਸੀਂ ਸਿੱਧਾ ਬੁਣਾਂਗੇ। ਜਿਹੜਾ ਜਾਲੀ ਵਾਲਾ ਕੁੰਡਾ ਸੀ, ਇਹਨੂੰ ਵੀ ਸਿੱਧਾ ਬੁਣ ਲਿਆ। ਹੁਣ ਅਸੀਂ ਇੱਥੇ ਜਾਲੀ ਪਾਣੀ ਹੈ। ਪਹਿਲਾਂ ਦੋ ਕੁੰਡਿਆਂ ਤੋਂ ਬਾਅਦ ਜਾਲੀ ਪਾਈ ਸੀ, ਹੁਣ ਤਿੰਨ ਕੁੰਡਿਆਂ ਤੋਂ ਬਾਅਦ ਜਾਲੀ ਪਾ ਕੇ ਇੱਕ ਕੁੰਡਾ ਸਿੱਧਾ ਤੇ ਇਹ ਵਾਲਾ ਕੁੰਡਾ ਬਗੈਰ ਬੁਣਿਆ। ਦੇਖੋ, ਅਸੀਂ ਚਾਰ ਕੁੰਡਿਆਂ ਤੋਂ ਸ਼ੁਰੂ ਕੀਤਾ ਸੀ ਤੇ ਹੁਣ ਸਾਡੇ ਦੇਖੋ ਹੋ ਗਏ ਹੈ। ਪਹਿਲੀ ਵਾਰ ਅਸੀਂ ਇੱਕ ਕੁੰਡਾ ਵਧਾ ਲਿਆ ਸੀ ਤੇ ਇਸ ਵਾਰੀ ਫਿਰ ਇੱਕ ਕੁੰਡਾ ਵਧਾ ਕੇ ਹੁਣ ਸਾਡੇ 1, 2, 3, 4, 6 ਕੁੰਡੇ ਬਣ ਗਏ। ਇਸ ਤੋਂ ਬਾਅਦ ਜਿੱਦਾਂ ਤੁਸੀਂ ਆਪਣਾ ਬਾਰਡਰ ਬਣਾ ਰਹੇ ਹੋ, ਉਹ ਬਣਾ ਲੈਣਾ। ਠੀਕ ਹੈ, ਫਿਰ ਬਾਰਡਰ ਬੁਣ ਕੇ ਅਸੀਂ ਆ ਜਾਂਦੇ ਹਾਂ ਇੱਥੇ ਆਪਣੀ ਪੱਟੀ ਦੇ ਉੱਪਰ। ਪੁੱਠੀ ਸਿਲਾਈ 'ਚ button patti ਵਾਲੇ ਕੁੰਡੇ ਅਸੀਂ ਪੁੱਠੇ ਬੁਣ ਲੈਣਾ, ਕੁਝ ਵੀ ਨਹੀਂ ਕਰਨਾ। button patti ਦਾ ਸਾਡਾ ਉੱਥੋਂ ਪਤਾ ਲੱਗ ਜਾਂਦਾ ਜਿੱਥੋਂ ਅਸੀਂ ਆਪਣਾ ਇੱਕ ਕੁੰਡਾ ਸਿੱਧਾ ਰੱਖਿਆ ਹੋਇਆ, ਬਗੈਰ ਬੁਣਿਆ ਚੁੱਕ ਰਹੇ ਹਾਂ ਤੇ ਅੱਗੋਂ ਸਾਡਾ ਬਾਰਡਰ ਹੈ। ਕਿਉਂਕਿ ਇਸ 'ਚ ਸਾਨੂੰ ਥੋੜਾ ਧਿਆਨ ਤਾਂ ਰੱਖਣਾ ਪੈ ਰਿਹਾ ਵੀ ਕਿਉਂਕਿ ਅਸੀਂ ਕੁੰਡੇ button patti ਵਾਲੇ ਵਧਾ ਰਹੇ ਹਾਂ। ਫਿਰ ਦੇਖੋ, ਪਹਿਲੇ ਕੁੰਡੇ ਨੂੰ ਐ stitch ਕਰਾਂਗੇ। ਹੁਣ ਇੱਥੇ ਸਾਡੇ 1, 2, 3, ਠੀਕ ਹੈ। ਟੋਟਲ ਸਾਡੇ 4 ਕੁੰਡੇ ਸਿੱਧੇ ਹੋ ਗਏ। 4 ਕੁੰਡੇ ਸਿੱਧੇ ਤੋਂ ਬਾਅਦ ਇੱਕ ਜਾਲੀ, ਇੱਕ ਕੁੰਡਾ ਸਿੱਧਾ ਤੇ ਆ ਸਾਡਾ ਕੁੰਡਾ ਬਗੈਰ ਬੁਣਿਆ। ਇੱਥੇ ਤੱਕ ਸਾਡੇ ਪੱਟੀ ਵਾਲੇ ਕੁੰਡੇ ਹੋ ਗਏ। ਅੱਗੋਂ ਜਿਹੜਾ ਵੀ ਤੁਸੀਂ ਬਣਾ ਰਹੇ ਹੋ ਆਪਣਾ ਬਾਰਡਰ ਬਣਾ ਲੈਣਾ ਤੇ ਅੱਗੋਂ ਬਾਰਡਰ ਬਣਾ ਕੇ ਫੇਰ ਆ ਜਾਂਦੇ ਆਪਾਂ ਅਗਲੀ ਸਿਲਾਈ ਤੇ। ਪੱਟੀ ਦੀ ਪੁੱਠੀ ਸਿਲਾਈ 'ਚ ਪੂਰੇ ਪੱਟੀ ਵਾਲੇ ਸਾਰੇ ਕੁੰਡੇ ਪੁੱਠੇ ਪਾ ਲੈਣੇ ਆ। ਪੁੱਠੀ ਸਿਲਾਈ 'ਚ ਅਸੀਂ ਕੁਝ ਵੀ ਨਹੀਂ ਕਰਨਾ, ਪੱਟੀ ਦੀ ਸਾਰੀਆਂ ਸਿਲਾਈਆਂ ਪੁੱਠੀਆਂ 'ਚ ਅਸੀਂ ਕੁੰਡੇ ਪੁੱਠੇ ਪਾ ਲੈਣੇ, ਬਸ ਹੋਰ ਕੁਝ ਵੀ ਨਹੀਂ ਕਰਨਾ। ਸਾਰੇ ਕੁੰਡੇ ਬੁਣਨੇ ਆ, ਜਾਲੀ ਵਾਲਾ ਕੁੰਡਾ ਵੀ ਪੁੱਠਾ ਤੇ ਬਾਕੀ ਵੀ ਪੁੱਠੇ। ਫੇਰ ਆ ਜਾਣੇ ਅਸੀਂ ਆਪਣੀ ਸਿੱਧੀ ਸਿਲਾਈ 'ਚ। ਸਿੱਧੀ ਸਿਲਾਈ ਫੇਰ ਧਿਆਨ ਨਾਲ ਦੇਖੋ, ਹੁਣ ਸਾਡੇ ਦੇਖੋ 1, 2, 3 ਜਾਲੀਆਂ ਪੈ ਗਈਆਂ। ਪਹਿਲੇ ਕੁੰਡੇ ਨੂੰ ਫੇਰ ਐ stitch ਕਰਾਂਗੇ ਤੇ ਬਾਕੀ ਕੁੰਡੇ ਇਹ ਸਿੱਧੇ। ਹੁਣ ਸਾਡੇ ਹੋ ਜਾਣੇ 1, 2, 3, 4 ਤੇ 5 ਕੁੰਡੇ ਸਿੱਧੇ ਤੇ 6ਵੀਂ ਜਾਲੀ, ਮੀਨਸ ਕਿ ਹੁਣ ਸਾਡੇ ਇੱਥੇ 1, 2, 3, 4, 6 ਕੁੰਡੇ ਹੋ ਗਏ। ਠੀਕ ਹੈ, ਹੁਣ 6 ਕੁੰਡੇ ਹੋਣ ਤੋਂ ਬਾਅਦ ਅਸੀਂ ਅਗਲੀ ਸਿਲਾਈ 'ਚ ਕਿੱਦਾਂ ਬੁਣਨਾ? ਅਗਲੀ ਸਿਲਾਈ 'ਚੋਂ ਸਾਡਾ ਕਟਾਅ ਸ਼ੁਰੂ ਹੋ ਜਾਣਾ, ਉਹ ਆਪਾਂ ਅਗਲੀ ਸਿਲਾਈ 'ਚ ਆ ਕੇ ਦੇਖਦੇ ਹਾਂ। ਇਹ ਵਾਲਾ ਕੁੰਡਾ ਐ stitch ਕਰ ਲੈਣਾ ਤੇ ਇਹ ਸਾਡੇ ਪੱਟੀ ਵਾਲਾ ਕੁੰਡੇ ਇੱਥੇ ਤੱਕ ਪੂਰੇ ਹੋ ਗਏ। ਬਾਕੀ ਜਿੱਦਾਂ ਬਾਰਡਰ ਤੁਸੀਂ ਬਣਾ ਰਹੇ ਹੋ ਉਹ ਬਣਾ ਲੈਣਾ ਤੇ ਮੈਂ ਆਪਣਾ ਬਾਰਡਰ ਬੁਣ ਕੇ ਫਿਰ ਆਪਾਂ ਇੱਥੇ ਆ ਜਾਂਦੇ। ਪੁੱਠੀ ਸਿਲਾਈ 'ਚ ਪੱਟੀ ਵਾਲੇ ਕੁੰਡੇ ਅਸੀਂ ਸਾਰੇ ਹੀ ਪੁੱਠੇ ਬੁਣ ਲੈਣੇ। ਠੀਕ ਹੈ, ਪੁੱਠੀ ਸਿਲਾਈ ਸਾਰੀਆਂ ਤੁਹਾਨੂੰ ਦੱਸਿਆ ਵੀ ਸਾਰੀਆਂ ਪੁੱਠੀਆਂ ਸਿਲਾਈਆਂ ਪੁੱਠੀਆਂ ਹੀ ਪੈਣੀਆਂ ਪੱਟੀ ਦੀਆਂ। ਪੁੱਠੀ ਸਿਲਾਈ 'ਚ ਅਸੀਂ ਕੁਝ ਵੀ ਨਹੀਂ ਕਰਨਾ ਤੇ ਪੱਟੀ ਵਾਲੀ ਸਾਰੇ ਕੁੰਡੇ ਪੁੱਠੇ ਬੁਣ ਕੇ ਅਸੀਂ ਫੇਰ ਆ ਜਾਣੇ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਜ਼ਰਾ ਧਿਆਨ ਨਾਲ ਦੇਖਿਓ, ਕਿਉਂਕਿ ਹੁਣ ਅਸੀਂ 4 ਜਾਲੀਆਂ ਪਾ ਚੁੱਕੇ ਹਾਂ ਤੇ 4 ਜਾਲੀਆਂ ਦੇ ਨਾਲ ਸਾਡੇ 4 ਕੁੰਡੇ ਵੱਧ ਚੁੱਕੇ ਆ। 2 ਕੁੰਡੇ ਅਸੀਂ ਪਹਿਲਾਂ ਪਾਏ ਸੀ ਇੱਧਰ, 6 ਕੁੰਡੇ ਸਾਡੇ ਇੱਧਰ ਹੋ ਗਏ। ਠੀਕ ਹੈ, ਹੁਣ 6 ਚੋਂ ਅਸੀਂ ਕੀ ਕਰਨਾ, 5 ਕੁੰਡੇ ਅਸੀਂ ਹੁਣ ਪੁੱਠੇ ਬੁਣ ਲੈਣੇ ਆ। ਆਹ ਦੇਖੋ, ਇੱਦਾਂ ਸਿਲਾਈ ਪਾਈ, ਪਹਿਲੇ ਕੁੰਡੇ ਨੂੰ ਐ stitch ਕੀਤਾ, ਇਹ ਸਾਡਾ ਇੱਕ ਕੁੰਡਾ ਕਾਊਂਟ ਹੋਊਗਾ। 1, 2, 3, 4 ਤੇ ਆ ਦੇਖੋ 5, 5 ਕੁੰਡੇ ਪੁੱਠੇ ਬੁਣੇ। 5 ਕੁੰਡੇ ਪੁੱਠੇ ਬੁਣਨ ਤੋਂ ਬਾਅਦ ਅਸੀਂ ਧਾਗੇ ਨੂੰ ਪਿੱਛੇ ਕਰਾਂਗੇ, ਆ ਇੱਕ ਕੁੰਡਾ ਸਿੱਧਾ, ਇਸ ਤੋਂ ਬਾਅਦ ਫਿਰ ਅਸੀਂ ਆ ਦੇਖੋ ਜਾਲੀ ਪਾਈ, ਜਾਲੀ ਤੋਂ ਬਾਅਦ ਫਿਰ ਇੱਕ ਕੁੰਡਾ ਸਿੱਧਾ, ਜਿੱਦਾਂ ਸਾਡਾ ਸ਼ੁਰੂ ਚ ਸੀ ਉਦਾਂ ਹੀ ਸੇਮ ਸਟਾਰਟ ਹੋ ਗਿਆ। ਇਹ ਕੁੰਡਾ ਬਗੈਰ ਬੁਣਿਆ ਤੇ ਬਾਕੀ ਪੱਟੀ ਸੌਰੀ ਬਾਰਡਰ ਜਿੱਦਾਂ ਤੁਸੀਂ ਬੁਣਦੇ ਹੋ ਉਦਾਂ ਹੀ ਬੁਣ ਲੈਣਾ। ਬੁਣ ਕੇ ਫਿਰ ਅਸੀਂ, ਮੈਂ ਤੁਹਾਨੂੰ ਪੁੱਠੀ ਸਿਲਾਈ ਚ ਆ ਕੇ ਫਿਰ ਦੱਸਦੀ ਹਾਂ। ਪੁੱਠੀ ਸਿਲਾਈ ਦੇ ਵਿੱਚ ਪੱਟੀ ਵਾਲੇ ਕੁੰਡੇ ਅਸੀਂ ਸਾਰੇ ਹੀ ਪੁੱਠੇ ਪਾ ਲੈਣੇ। ਪੂਰੇ ਦੇ ਪੂਰੇ ਕੁੰਡੇ ਅਸੀਂ ਪੁੱਠੇ ਪਾ ਲੈਣੇ। ਅਸੀਂ ਫੇਰ ਆ ਜਾਂਦੇ ਆਪਣੀ ਸਿੱਧੀ ਸਿਲਾਈ ਦੇ ਵਿੱਚ।
ਸਿੱਧੀ ਸਿਲਾਈ ਫਿਰ ਦੇਖੋ, ਅਸੀਂ ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਧਾਗੇ ਨੂੰ ਆਪਣੇ ਵੱਲ ਕਰਾਂਗੇ ਤੇ ਚਾਰ ਕੁੰਡਿਆਂ ਨੂੰ ਪੁੱਠੇ ਬੁਣਾਂਗੇ। 1, 2, 3, 4। ਮੀਨਸ ਕਿ ਟੋਟਲ ਸਾਡੇ ਦੇਖੋ 5 ਕੁੰਡੇ ਹੋ ਗਏ, 3, 2, 5। ਇਸ ਤੋਂ ਬਾਅਦ ਅਗਲਾ ਕੁੰਡਾ ਸਿੱਧਾ, ਜਿਹੜਾ ਪਹਿਲਾਂ ਵੀ ਸਿੱਧਾ ਬੁਣਿਆ ਸੀ, ਇਹ ਜਿਹੜੇ ਪਹਿਲਾਂ ਜਾਲੀ ਪਾਈ ਸੀ ਇਹ ਵਾਲਾ ਕੁੰਡਾ ਸਿੱਧਾ। ਹੁਣ ਇਸ ਤੋਂ ਬਾਅਦ ਅਸੀਂ ਇੱਥੇ ਜਾਲੀ ਪਾਵਾਂਗੇ। ਦੇਖੋ ਜਿਹੜੀ ਜਾਲੀ ਪੈ ਰਹੀ ਹੈ ਉਹ ਆਹ ਵਾਲੇ ਸਿੱਧੇ ਕੁੰਡੇ ਦੇ ਨਾਲ ਹੀ ਪੈ ਰਹੀ ਹੈ। ਹਮੇਸ਼ਾ ਹੀ ਥਰੂ ਆਊਟ ਪੱਟੀ ਤੁਹਾਡੀ ਐਦਾਂ ਹੀ ਜਾਲੀ ਪੈਣੀ, ਮੀਨਸ ਕਿ ਸਾਰੀ ਪੱਟੀ ਦੇ ਵਿੱਚ ਐਦਾਂ ਹੀ ਇਸੇ ਕੁੰਡੇ ਦੇ ਨਾਲ ਜਾਲੀ ਪੈਣੀ ਹੈ। ਇਸ ਤੋਂ ਬਾਅਦ ਕੁੰਡਾ ਜਾਲੀ ਪਾਈ, ਕੁੰਡਾ ਸਿੱਧਾ ਤੇ ਇਹ ਵਾਲਾ ਕੁੰਡਾ ਬਗੈਰ ਬੁਣਿਆ। ਇੱਥੇ ਤੱਕ ਸਾਡੇ ਪੱਟੀ ਵਾਲੇ ਕੁੰਡੇ ਖਤਮ ਹੋ ਗਏ। ਅੱਗੇ ਅਸੀਂ ਜਿੱਦਾਂ ਵੀ ਤੁਸੀਂ ਆਪਣਾ ਬਾਰਡਰ ਬੁਣ ਰਹੇ ਹੋ ਉਹ ਬੁਣ ਲੈਣਾ, ਬੁਣ ਕੇ ਫਿਰ ਆ ਜਾਂਦੇ ਅਸੀਂ ਆਪਣੀ ਅਗਲੀ ਸਿਲਾਈ ਤੇ। ਆ ਦੇਖੋ, ਹੁਣ ਅਸੀਂ ਆ ਗਏ ਪੁੱਠੀ ਸਿਲਾਈ ਆਪਣੇ button patti ਵਾਲੀ। ਆਹ ਸਾਡਾ stitch ਵਾਲਾ ਕੁੰਡਾ ਸੀ, ਇਹਨੂੰ ਅਸੀਂ ਪੁੱਠਾ ਬੁਣਿਆ। ਉੱਦਾਂ ਸਾਰੇ ਹੀ ਕੁੰਡੇ ਪੁੱਠੇ ਬੁਣਨੇ ਆ, ਸਿਰਫ ਮੈਂ ਤੁਹਾਨੂੰ ਕੁੰਡੇ ਦੱਸ ਰਹੀ ਵੀ ਹੁਣ ਸਾਡੇ ਕੁੰਡੇ ਵੱਧ ਗਏ ਹੋਏ ਆ। ਆ ਦੇਖੋ, 1, 2, 3, 4, 5, 6, 7, 8, 9 ਤੇ 10। ਅਸੀਂ 4 ਕੁੰਡਿਆਂ ਤੋਂ ਸ਼ੁਰੂ ਕੀਤਾ ਸੀ ਤੇ ਹੁਣ ਸਾਡੇ 10 ਕੁੰਡੇ ਹੋ ਚੁੱਕੇ ਆ। ਠੀਕ ਹੈ, 10 ਚੋਂ ਅਸੀਂ ਆ ਦੇਖੋ ਪਹਿਲੇ ਕੁੰਡੇ ਨੂੰ ਐ stitch ਕਰਕੇ ਆਹ ਵਾਲੇ ਕੁੰਡੇ, ਇਹ ਵਾਲੇ ਕੁੰਡੇ ਨੂੰ ਅਸੀਂ ਐਜ਼ ਏ ਪੁੱਠੇ ਹੀ ਲੈਂਦੇ ਹਾਂ, ਤਾਂ ਇਸ ਤੋਂ ਬਾਅਦ 4 ਕੁੰਡੇ ਹੋਰ ਪੁੱਠੇ ਬੁਣਦੇ, 1, 2, 3, 4। ਆਹ ਦੇਖੋ, ਇਹ ਸਾਡੇ 4 ਕੁੰਡੇ ਪੁੱਠੇ ਆ ਰਹੇ ਆ। ਪੰਜਵਾਂ ਤੁਸੀਂ ਇਹਨੂੰ ਵੀ ਕਹਿ ਸਕਦੇ ਹੋ stitch ਵਾਲਾ। ਇਸ ਤੋਂ ਬਾਅਦ ਸਾਡਾ ਇੱਕ ਕੁੰਡਾ ਸਿੱਧਾ, ਦੂਜਾ ਸਿੱਧਾ, ਜਾਲੀ ਵਾਲਾ ਸਿੱਧਾ। ਇਸ ਤੋਂ ਬਾਅਦ ਫਿਰ ਅਸੀਂ ਇੱਕ ਜਾਲੀ ਪਾ ਲੈਣੀ, ਇੱਕ ਜਾਲੀ, ਆਹ ਕੁੰਡਾ ਐ stitch ਵਾਲਾ ਇੱਦਾਂ ਹੀ, ਤੇ ਬਾਕੀ button patti ਜਿੱਦਾਂ ਬੁਣਦੇ ਉੱਦਾਂ ਹੀ ਅਸੀਂ ਬਣਾ ਕੇ ਫਿਰ ਆ ਜਾਣਾ ਪੁੱਠੀ ਸਿਲਾਈ। ਫਿਰ ਅਸੀਂ ਆ ਗਏ ਆਪਣੇ button patti ਦੇ ਕੁੰਡਿਆਂ ਤੇ। ਆ ਦੇਖੋ, ਇਹ stitch ਵਾਲਾ ਕੁੰਡਾ ਪੁੱਠਾ ਤੇ ਬਾਕੀ ਕੁੰਡੇ ਵੀ ਸਾਰੇ ਅਸੀਂ ਪੁੱਠੇ। ਪੁੱਠੀ ਸਿਲਾਈ 'ਚ ਕੁਝ ਵੀ ਨਹੀਂ ਕਰ ਰਹੇ, ਸਾਰੇ ਦੇ ਸਾਰੇ ਕੁੰਡੇ ਅਸੀਂ ਪੁੱਠੇ ਹੀ ਬੁਣ ਰਹੇ ਹਾਂ। ਪੁੱਠੀ ਸਿਲਾਈ ਪੂਰੀ ਪੁੱਠੀ ਪਾ ਕੇ ਆ ਜਾਣੇ ਅਸੀਂ ਆਪਣੀ ਸਿੱਧੀ ਸਿਲਾਈ। ਸਿੱਧੀ ਸਿਲਾਈ 'ਚ ਫਿਰ ਅਸੀਂ ਪਹਿਲੇ ਕੁੰਡੇ ਨੂੰ stitch ਕਰਨਾ ਹੈ, ਬਾਕੀ ਕੁੰਡੇ 4 ਪੁੱਠੇ, 1, 2, 3, 4। ਠੀਕ ਹੈ ਜੀ, ਪੂਰੇ ਸਾਡੇ ਆ ਦੇਖੋ ਕੁੰਡੇ 1, 2, 3, 4 ਕੁੰਡੇ ਪੁੱਠੇ। ਠੀਕ ਹੈ, ਇਸ ਤੋਂ ਬਾਅਦ ਇਹ ਵਾਲੇ ਸਾਰੇ ਕੁੰਡੇ ਅਸੀਂ ਸਿੱਧੇ ਸਿੱਧੇ ਬੁਣ ਲੈਣੇ।
1, 2, 3, 4 ਤੇ ਇਸ ਤੋਂ ਬਾਅਦ ਇੱਥੇ ਆ ਜਾਣੀ ਸਾਡੀ ਜਾਲੀ ਤੇ ਇਹ ਵਾਲੇ ਦੋ ਕੁੰਡੇ ਸਿੱਧੇ ਤੇ ਇਹ ਵਾਲਾ ਕੁੰਡਾ ਐ stitch ਤੇ ਬਾਕੀ ਅਸੀਂ ਪੱਟੀ ਵਾਲੇ ਕੁੰਡੇ ਜਿੱਦਾਂ ਬੁਣ ਰਹੇ ਹਾਂ ਉਦਾਂ ਹੀ ਬੁਣ ਲੈਣੇ ਆ। ਸੌਰੀ, ਪੱਟੀ ਵਾਲੇ ਕੁੰਡੇ ਅਸੀਂ ਬੁਣ ਲਏ, ਬਾਕੀ ਬਾਰਡਰ ਦੇ ਕੁੰਡੇ ਜਿਹੜਾ ਤੁਸੀਂ ਬਾਰਡਰ ਪਾ ਰਹੇ ਹੋ ਉਦਾਂ ਹੀ ਪਾ ਲੈਣਾ। ਅਸੀਂ ਫੇਰ ਆ ਗਏ ਬਟਨ ਪੱਟੀ ਦੀ ਪੁੱਠੀ ਸਿਲਾਈ ਚ। ਕੁੰਡਾ stitch ਵਾਲਾ, ਇਹਨੂੰ ਬੁਣਿਆ ਪੁੱਠਾ ਤੇ ਬਾਕੀ ਵੀ ਕੁੰਡੇ ਪੁੱਠੇ। ਇਹ ਦੇਖੋ, ਸਾਡੇ ਹੁਣ ਕੁੰਡੇ ਵੱਧ ਗਏ ਹੋਏ ਆ ਇਹ, ਕਿਉਂਕਿ ਅਸੀਂ ਹਰ ਵਾਰੀ ਜਾਲੀ ਪਾ ਕੇ ਬਣਾ ਰਹੇ ਹਾਂ ਤੇ ਹਜੇ ਕੁੰਡੇ ਘਟਾਏ ਕਿਤੇ ਨਹੀਂ ਹੈ। ਤੇ ਕੁੰਡੇ ਜਦੋਂ ਅਸੀਂ ਘਟਾਣਾ, ਉਦੋਂ ਹੀ ਸਾਡਾ ਕਟਾਵ ਬਣਨਾ। ਤੇ ਇਸ ਤੋਂ ਬਾਅਦ ਅਗਲੀ ਸਿਲਾਈ 'ਚ ਸਾਡੇ ਕੁੰਡੇ ਘਟ ਜਾਣੇ ਆ। ਫਿਲਹਾਲ ਹੱਦ ਤੱਕ ਅਸੀਂ ਇੱਦਾਂ ਹੀ ਬੁਣਦੇ ਚਲੇ ਗਏ ਹਾਂ। ਦੇਖੋ, ਹੁਣ ਸਾਡੀ 1, 2, 3, 4, 4 ਪੈ ਗਏ ਤੇ ਪੰਜਵਾਂ ਅਸੀਂ ਫਿਰ ਪੰਜਵੀਂ ਵੱਟ ਤੇ ਆ ਗਏ। ਪੰਜਵੀਂ ਵੱਟ ਵੀ ਅਸੀਂ ਇੱਦਾਂ ਹੀ ਪਾ ਲੈਣੀ ਹੈ। ਠੀਕ ਹੈ ਜੀ, ਇਹ ਵਾਲੇ ਕੁੰਡੇ ਸਿੱਧੇ। ਹੁਣ ਸਾਡੇ 1, 2, 3, 4 ਤੇ 5, ਪੰਜ ਕੁੰਡੇ ਹੁਣ ਸਾਡੇ ਸਿੱਧੇ ਹੋ ਚੁੱਕੇ ਆ ਤੇ ਇੱਕ ਅਸੀਂ ਜਾਲੀ ਪਾ ਕੇ ਇੱਕ ਕੁੰਡਾ ਸਿੱਧਾ ਤੇ ਇਹ ਐ stitch ਵਾਲਾ ਕੁੰਡਾ ਤੇ ਬਾਕੀ ਅਸੀਂ ਪੂਰੀ ਆਪਣੀ ਸਿਲਾਈ ਇੱਦਾਂ ਹੀ ਪਾ ਲੈਣੀ ਹੈ। ਪਾ ਕੇ ਅਸੀਂ ਆ ਜਾਂਦੇ ਆਪਣੀ ਪੁੱਠੀ ਸਿਲਾਈ 'ਚ। ਅਸੀਂ ਫਿਰ ਆ ਗਏ ਆਪਣੇ button patti ਦੇ ਕੁੰਡਿਆਂ ਤੇ, ਜਿਹੜੇ ਕਿ ਅਸੀਂ ਪੂਰੇ ਦੇ ਪੂਰੇ ਪੁੱਠੇ ਬੁਣ ਲੈਣੇ ਆ। ਸਾਡਾ stitch ਵਾਲਾ ਕੁੰਡਾ ਸੀ ਜਿਹੜਾ ਅਸੀਂ ਬਗੈਰ ਬੁਣਿਆ ਉਤਾਰਦੇ ਪਏ ਆ। ਜਿਹੜਾ ਲਾਸਟ ਵਾਲਾ ਕੁੰਡਾ ਸਾਡਾ ਪੱਟੀ ਦੇ ਲਾਸਟ ਵਾਲਾ ਕੁੰਡਾ ਰੱਖਣ ਦੇ ਲਈ ਅਸੀਂ ਉਹਨੂੰ ਵੀ ਸਾਨੂੰ ਪਤਾ ਰਵੇ ਤਾਂ ਅਸੀਂ ਉਹਨੂੰ ਸਿੱਧੀ ਸਿਲਾਈ 'ਚ ਬਗੈਰ ਬੁਣਿਆ ਉਤਾਰ ਲੈਣੇ ਤੇ ਪੁੱਠੀ ਸਿਲਾਈ 'ਚ ਬੁਣ ਲੈਣੇ ਤੇ ਬਾਕੀ ਸਾਰੇ ਕੁੰਡੇ ਅਸੀਂ ਪੱਟੀ ਦੇ ਪੁੱਠੇ ਹੀ ਬੁਣ ਲੈਣੇ। ਹੁਣ ਦੇਖੋ, ਹੁਣ ਸਾਡੇ ਕੁੰਡੇ ਵੱਧ ਕੇ ਹੋ ਗਏ ਆ ਪੂਰੇ। ਇਹ ਦੇਖੋ, ਹੁਣ ਇਹ ਸਿਲਾਈ 'ਚ ਦੇਖੋ ਅਸੀਂ ਕੀ ਕਰਨਾ। ਹੁਣ ਅਸੀਂ ਇਸ ਸਿਲਾਈ ਦੇ ਵਿੱਚ ਆਹ ਵਾਲੇ ਜਿਹੜੇ ਕੁੰਡੇ ਅਸੀਂ ਸੀਗੇ ਪੰਜ, ਪੰਜਾਂ ਨੂੰ ਬੰਦ ਕਰ ਦੇਣਾ। ਪਹਿਲੇ ਕੁੰਡੇ ਨੂੰ ਬੁਣਿਆ, ਪਹਿਲੇ ਕੁੰਡੇ ਨੂੰ ਇੱਦਾਂ ਕਰਕੇ ਧਾਗਾ ਆਪਣੇ ਵੱਲ ਲਿਆਂਦਾ, ਅਗਲਾ ਕੁੰਡਾ ਸੀ ਪੁੱਠਾ ਬੁਣਿਆ, ਬੁਣ ਕੇ ਪਹਿਲੇ ਵਾਲੇ ਕੁੰਡੇ ਨੂੰ ਇਹਦੇ ਉੱਪਰ ਉਤਾਰਤਾ, ਸਾਡਾ ਇੱਕ ਕੁੰਡਾ ਘਟ ਗਿਆ। ਦੂਜੇ ਨੂੰ ਪੁੱਠਾ ਬੁਣਿਆ, ਇਹਨੂੰ ਇਹਦੇ ਉੱਪਰ ਉਤਾਰਤਾ, ਦੋ ਕੁੰਡੇ ਘਟ ਗਏ। ਤੀਜਾ ਪੁੱਠਾ ਬੁਣਿਆ, ਇਹਨੂੰ ਇਹਦੇ ਉੱਪਰ ਉਤਾਰਤਾ, ਤਿੰਨ ਕੁੰਡੇ ਘਟ ਗਏ। ਚੌਥਾ ਪੁੱਠਾ ਬੁਣਿਆ, ਇਹਨੂੰ ਇਹਦੇ ਉੱਪਰ ਉਤਾਰਤਾ, ਚਾਰ ਕੁੰਡੇ ਘਟ ਗਏ। ਪੰਜਵਾਂ ਕੁੰਡਾ ਪੁੱਠਾ ਬੁਣਿਆ, ਇਹਨੂੰ ਇਹਦੇ ਉੱਪਰ ਉਤਾਰਤਾ, ਪੰਜ ਕੁੰਡੇ ਪੁੱਠੇ ਬੁਣੇ। ਇਹ ਪੰਜ ਕੁੰਡੇ ਅਸੀਂ ਇੱਥੇ ਹੁਣ ਘਟਾ ਲਏ ਜਿਹੜੇ ਇੱਥੇ ਅਸੀਂ ਸਾਡੇ ਵੱਧ ਕੇ ਆਏ ਸੀ। ਹੁਣ ਅਸੀਂ ਇੱਦਾਂ ਹੀ ਇੱਥੇ ਪੰਜ ਕੁੰਡੇ ਪੁੱਠੇ ਬੁਣ ਲੈਣੇ। ਪਹਿਲਾ ਕੁੰਡਾ ਇਹ ਹੋ ਗਿਆ, 1, 2, 3, 4 ਤੇ 5। ਧਾਗਾ ਪਿੱਛੇ, ਇਹ ਵਾਲਾ ਕੁੰਡਾ ਸਿੱਧਾ ਤੇ ਇੱਥੇ ਫੇਰ ਜਾਲੀ। ਬਸ ਇੱਦਾਂ ਹੀ ਸਾਡੀ ਫੇਰ ਪੱਟੀ ਸ਼ੁਰੂ ਹੋ ਗਈ ਆ। ਦੇਖੋ, ਇਹ stitch ਵਾਲਾ ਕੁੰਡਾ ਬਗੈਰ ਬੁਣੇ ਵਾਲਾ ਇੱਦਾਂ ਹੀ ਆ ਦੇਖੋ। ਤੇ ਇੱਦਾਂ ਹੀ ਅਸੀਂ ਇਹਨੂੰ ਬੁਣੀ ਜਾਣਾ ਤੇ ਇੱਦਾਂ ਸਾਡੇ ਦੇਖੋ ਕਟਾਂ ਪਈ ਜਾਣੇ ਆ। ਦੇਖੋ, ਇੱਦਾਂ ਕਟਾਂ ਸਾਡੇ ਪੈਣੇ ਸ਼ੁਰੂ ਹੋ ਗਏ। ਇੱਦਾਂ ਹੀ ਕਟਾਂ ਦੇ ਉੱਪਰ ਅਸੀਂ ਕਟਾਂ ਬਣਦੇ ਚਲੇ ਜਾਣੇ। ਫਿਰ ਇੱਦਾਂ ਹੀ ਜਿੱਦਾਂ ਅਸੀਂ ਇੱਥੋਂ ਬੁਣਿਆ ਸੀ, ਉੱਦਾਂ ਹੀ ਸਾਡਾ ਫਿਰ ਸ਼ੁਰੂ ਹੋ ਗਿਆ ਹੋਇਆ। ਪੰਜ ਕੁੰਡੇ ਤੇ ਆਹ ਵਾਲੇ ਦੋ ਕੁੰਡੇ ਇੱਦਾਂ ਤੇ ਨਾਲ ਜਾਲੀ ਪਾ ਕੇ, ਫਿਰ ਜਦੋਂ ਸਾਡੇ 1, 2, 3, 4, 5 ਰੋ, ਮਤਲਬ ਕਿ ਪੰਜ ਰੋ ਪੂਰੀਆਂ ਹੋ ਜਾਣਗੀਆਂ ਇਹ ਪੰਜ, ਅਸੀਂ 10 ਸਲਾਈਆਂ ਤੁਸੀਂ ਕਹਿ ਸਕਦੇ ਹੋ, 10 ਸਲਾਈਆਂ ਪਾਉਣ ਤੋਂ ਬਾਅਦ ਫਿਰ ਅਸੀਂ ਕੁੰਡੇ ਇਹ ਘਟਾ ਦੇਣੇ ਆ। ਤੇ ਜਦੋਂ ਅਸੀਂ ਇਹਨੂੰ ਬਾਰ-ਬਾਰ ਇੱਦਾਂ ਕਰੀ ਜਾਵਾਂਗੇ ਤਾਂ ਸਾਡੀ ਪੱਟੀ ਦੇਖੋ ਇੱਦਾਂ ਬੁਣ ਕੇ ਪੱਟੀ ਸਾਡੀ ਇੱਦਾਂ ਆ ਜਾਏਗੀ। ਆ ਦੇਖੋ, ਬਿਲਕੁਲ ਅਲੱਗ ਦੇਖੋ ਪੱਟੀ ਵਧੀਆ ਬਣ ਕੇ ਆਈ ਆ। ਦੇਖੋ, ਕਟਾਂ ਵਾਲੀ ਕੋਈ ਸਾਨੂੰ ਅਲੱਗ ਬਣਾਉਣ ਦੀ ਲੋੜ ਨਹੀਂ ਪਈ, ਬਿਲਕੁਲ ਨਾਲ ਦੀ ਨਾਲ ਹੀ ਬੁਣੀ ਹੋਈ ਆ ਦੇਖੋ। ਤੇ ਦੇਖੋ ਕਿੰਨੇ ਪਿਆਰੇ ਇਹਦੇ ਕਟਾਂ ਆਏ ਆ, ਕਿਉਂਕਿ ਛੋਟੇ ਦੇ ਬੱਚੇ ਦੀ ਕੋਟੀ ਹੈ ਤੇ ਇਸ ਲਈ ਇੰਨੇ ਕੁ ਕਟਾ ਬਹੁਤ ਆ ਤੇ ਇੰਨੀ ਹੀ ਵਧੀਆ ਲੱਗ ਰਹੀ ਹੈ। ਦੇਖੋ, ਬੜੇ ਦੇ ਲਈ ਵੀ ਤੁਸੀਂ ਇੰਨੀ ਪਾ ਸਕਦੇ ਹੋ, ਚਾਹੋ ਤਾਂ ਥੋੜ੍ਹਾ ਜਿਹਾ ਵਧਾ ਸਕਦੇ ਹੋ। ਤੇ ਆਹ ਦੇਖੋ, ਇਹ ਸੀ ਸਾਡੇ ਕਟਾਂ ਵਾਲੀ ਪੱਟੀ ਜਿਹੜੀ ਕਿ ਅਸੀਂ ਨਾਲ ਹੀ ਬੁਣੀ ਹੋਈ। ਖਾਸ ਗੱਲ ਬਸ ਇਹਦੀ ਇਹ ਹੈ ਵੀ ਅਸੀਂ ਨਾਲ ਹੀ ਬੁਣੀ ਹੈ। ਪੱਲੇ ਦੇ ਨਾਲ ਨਾਲ ਅਸੀਂ ਪੱਟੀ ਬੁਣਦੇ ਆ ਗਏ ਤੇ ਪੱਟੀ ਦੀ ਲੁੱਕ ਦੇਖੋ ਵਧੀਆ ਆ ਗਈ ਤੇ ਵਧੀਆ ਬਣ ਗਈ। ਬਣੀ ਵੀ ਸੌਖੀ ਹੈ, ਆਸਾਨੀ ਨਾਲ ਬਣ ਗਈ, ਕੋਈ ਸੀਨ ਦਾ ਝੰਜਟ ਨਹੀਂ, ਕੋਈ ਬਾਅਦ ਚੋਂ ਕੁੰਡੇ ਚੱਕਣ ਦਾ ਝੰਜਟ ਨਹੀਂ ਹੈ ਤੇ ਕਟਾਂ ਵੀ ਵਧੀਆ ਬਣ ਗਏ। ਤੇ ਇਹ ਸੀ ਕਟਾਂ ਵਾਲੀ ਪੱਟੀ ਨਾਲ ਹੀ ਬੁਣਨ ਦਾ ਸੌਖਾ ਤਰੀਕਾ। ਪੱਟੀ ਕਟਾਂ ਵਾਲੀ ਬੁਣੀ ਆ ਅਸੀਂ ਤੇ ਨਾਲ ਹੀ ਬੁਣੀ ਆ, ਇਹ ਸਾਰੀ ਸਭ ਤੋਂ ਇਹ 'ਚ ਅਲੱਗ ਗੱਲ ਹੈ। ਨਾਲ ਅਸੀਂ ਕਿਤੇ ਸੀਨ ਦੀ ਲੋੜ ਨਹੀਂ ਪਈ, ਕੁਛ ਨਹੀਂ ਕੀਤੇ, ਨਾਲ ਦੀ ਨਾਲ ਅਸੀਂ ਬੁਣਦੇ ਚਲੇ ਗਏ। ਦੇਖੋ ਆ ਇਹਦੇ ਨਾਲ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਤੇ ਕਿੰਨੀ ਵਧੀਆ ਸਾਡੀ ਪੱਟੀ ਬਣ ਕੇ ਆਈ ਹੈ। ਤੇ ਬਣਾਓ ਇਹ ਵਾਲੀ ਪੱਟੀ ਤੇ ਦੱਸਿਓ ਵੀ ਤੁਹਾਨੂੰ ਇਹ ਵਾਲਾ ਤਰੀਕਾ ਮੇਰਾ ਦੱਸਣ ਦਾ ਵਧੀਆ ਲੱਗਿਆ ਕਿ ਨਹੀਂ। ਜੇ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸਿਓ, ਨਹੀਂ ਲੱਗਿਆ ਤਾਂ ਵੀ ਦੱਸਿਓ। ਤੇ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪ੍ਰੋਜੈਕਟ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਦ ਤੱਕ ਆਪਣਾ ਧਿਆਨ ਰੱਖੋ ਜੀ। Okay, bye bye, take care.